ਗਰਮੀ ਦੇ ਨਾਲ ਹੋਇਆ ਪਿਆ ਬੱਚਿਆਂ ਦਾ ਬੁਰਾ ਹਾਲ, ਤੇ ਬੱਚੇ ਇੱਕ ਪਾਸੇ, ਵੱਡੇ ਵੀ ਕੁਮਲਾਏ ਹੋਏ ਨੇ, ਤੇ ਹਰ ਵੇਲੇ ਠੰਡੇ ਦੀ ਡਿਮਾਂਡ ਰਹਿੰਦੀ ਹੈ। ਤੇ ਅੱਜ ਸੁਖਮ ਨੇ ਫੇਰ ਡਿਮਾਂਡ ਕੀਤੀ ਕਿ ਕੁਛ ਵਧੀਆ ਬਣਾ ਕੇ ਦੇ, ਤਾਂ ਆਪਾਂ ਸੋਚਿਆ ਚਲੋ ਅੱਜ ਬਣਾਉਂਦੇ ਹਾਂ ਆਪਾਂ ਸਟ੍ਰਾਬੇਰੀ ਸ਼ੇਕ। ਤੇ ਇਹ ਬਣਾਉਣਾ ਬਿਲਕੁਲ ਹੀ ਆਸਾਨ ਹੈ। ਤੇ ਇਹਦੇ ਲਈ ਜਿਹੜੀ ਸਭ ਤੋਂ ਪਹਿਲਾਂ ਚੀਜ਼ ਕੱਟਣੀ ਹੈ, ਉਹ ਤੁਸੀਂ ਆਪਾਂ ਕੱਟੀ ਹੈ ਫਰੂਟ ਚੈਰੀ, ਤੇ ਤੁਸੀਂ ਇਹਦੇ ਥਾਂ ਤੇ ਕੋਈ ਟੂਟੀ ਫਰੂਟੀ ਜੋ ਮਰਜ਼ੀ ਲਓ, ਡਰਾਈ ਫਰੂਟ ਵੀ ਲੈ ਸਕਦੇ ਹੋ, ਪਰ ਇਹਦੇ ਵਿੱਚ ਚੈਰੀ ਜ਼ਿਆਦਾ ਸੂਟ ਕਰਦੀ ਹੈ। ਸਭ ਤੋਂ ਪਹਿਲਾਂ ਆਪਾਂ ਲਈ ਹੈ ਜੀ ਇਹਦੇ ਵਿੱਚ ਢੇਰ ਸਾਰੀ ਬਰਫ਼, ਤੇ ਉਹਦੇ ਬਿਨਾਂ ਇਹ ਬਿਲਕੁਲ ਨਹੀਂ ਬਣਦਾ। ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹੀ ਜਿਹੀ ਪਾਈ ਹੈ ਪੀਸੀ ਹੋਈ ਆਪਾਂ ਮਿਸ਼ਰੀ, ਤੁਸੀਂ ਇੱਥੇ ਚੀਨੀ ਵੀ ਪਾ ਸਕਦੇ ਹੋ, ਤੇ ਬਰਫ਼ ਤੁਸੀਂ ਥੋੜ੍ਹੀ ਜਿਹੀ ਜ਼ਿਆਦਾ ਲੈਣੀ ਹੈ ਕਿਉਂਕਿ ਇਹ ਬਰਫ਼ ਦੇ ਨਾਲ ਹੀ ਜ਼ਿਆਦਾ ਵਧੀਆ ਲੱਗਦਾ ਹੈ। ਆਈਸ ਨੂੰ ਕਰ ਲਾਂਗੇ 1 ਮਿੰਟ ਵਿੱਚ ਕ੍ਰਸ਼, ਤੇ ਫਿਰ ਆਪਾਂ ਲਈ ਹੈ ਜੀ ਸਟ੍ਰਾਬੇਰੀ ਆਈਸਕ੍ਰੀਮ, ਕਿਉਂਕਿ ਆਪਾਂ ਸਟ੍ਰਾਬੇਰੀ ਸ਼ੇਕ ਬਣਾ ਰਹੇ ਹਾਂ। ਤੇ ਜਿੰਨੇ ਤੁਸੀਂ ਗਲਾਸ ਤਿਆਰ ਕਰ ਰਹੇ ਹੋ, ਓਨੇ ਚਮਚ ਤੁਸੀਂ ਆਈਸਕ੍ਰੀਮ ਦੇ ਪਾ ਲੈਣਾ। ਤੇ ਆਪਾਂ ਇੱਥੇ 2 ਚਮਚ ਆਈਸਕ੍ਰੀਮ ਦੇ ਲਵਾਂਗੇ, ਤੇ ਇਹਦੇ ਵਿੱਚ ਹੀ ਆਪਣੇ ਦੋ ਗਲਾਸ ਪੂਰੇ ਵਧੀਆ ਤਿਆਰ ਹੋ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਲਈ ਲਵਾਂਗੇ ਜੀ ਦੁੱਧ। ਤੇ ਦੁੱਧ ਹੈ ਜਿਹੜਾ ਉਹ ਤੁਸੀਂ ਬਿਲਕੁਲ ਠੰਡਾ ਲੈਣਾ। ਇੱਕ ਗਲਾਸ ਆਪਾਂ ਦੁੱਧ ਦਾ ਲਿਆ ਤੇ ਉਹਨੂੰ ਵੀ ਆਪਾਂ ਜੱਗ ਵਿੱਚ ਪਾ ਦਾਂਗੇ। ਬਾਜ਼ਾਰ ਵਿੱਚ ਤਾਂ ਆਪਾਂ ਸਟ੍ਰਾਬੇਰੀ ਸ਼ੇਕ ਪੀਂਦੇ ਹੀ ਰਹਿੰਦੇ ਹਾਂ, ਪਰ ਘਰ ਵਰਗੀ ਚੀਜ਼ ਕਦੇ ਵੀ ਬਾਜ਼ਾਰ ਵਿੱਚੋਂ ਨਹੀਂ ਮਿਲਦੀ। ਉਸ ਤੋਂ ਬਾਅਦ ਆਪਾਂ ਜੱਗ ਨੂੰ ਕਰਾਂਗੇ ਜੀ ਬੰਦ, ਤੇ ਅੱਧੇ ਮਿੰਟ ਦੇ ਵਿੱਚ ਹੀ ਇਹ ਹੋ ਜਾਊਗਾ ਸਾਰਾ ਕੁਝ ਮਿਕਸ। ਤੇ ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਪੀਣ ਲਈ ਥੋੜ੍ਹਾ ਜਿਹਾ ਗਾਰਨਿਸ਼ ਕਰਾਂਗੇ ਬਹੁਤ ਵਧੀਆ ਤਰੀਕੇ ਦੇ ਨਾਲ, ਕਿਉਂਕਿ ਬੱਚਿਆਂ ਨੂੰ ਦੇਖਣ ਵਿੱਚ ਵੀ ਸੋਹਣਾ ਲੱਗਣਾ ਚਾਹੀਦਾ। ਉਸ ਤੋਂ ਬਾਅਦ ਦੇਖੋ ਜੀ, ਇਹ ਹੋ ਗਿਆ ਤਿਆਰ। ਇਹਦੇ ਵਿੱਚ ਜਿਹੜੀ ਆਈਸ ਹੈ ਇਸੇ ਤਰੀਕੇ ਨਾਲ ਹੀ ਹੋਣੀ ਚਾਹੀਦੀ ਹੈ, ਤਾਂ ਹੀ ਇਹਦੇ ਪੀਣ ਦਾ ਜ਼ਿਆਦਾ ਮਜ਼ਾ ਆਉਂਦਾ। ਤੇ ਫਿਰ ਇਹਦੇ ਉੱਪਰ ਆਪਾਂ ਇੱਕ ਇੱਕ ਚਮਚ ਆਈਸਕ੍ਰੀਮ ਦਾ ਹੋਰ ਪਾ ਦਾਂਗੇ ਤਾਂ ਕਿ ਬਹੁਤ ਜ਼ਿਆਦਾ ਇਹ ਟੇਸਟੀ ਬਣ ਜਾਵੇ। ਇਸ ਤਰੀਕੇ ਨਾਲ ਤੁਸੀਂ ਤਿਆਰ ਕਰਕੇ ਜ਼ਰੂਰ ਦੇਖਿਓ, ਤੇ ਇਹ ਸ਼ੇਕ ਤੁਸੀਂ ਡੇਲੀ ਬਣਾ ਕੇ ਜ਼ਰੂਰ ਪੀਓਗੇ, ਕਿਉਂਕਿ ਇੱਕ ਤਾਂ ਇੰਨੀ ਗਰਮੀ ਹੈ ਤੇ ਉੱਤੋਂ ਇਹ ਟੇਸਟੀ ਇੰਨਾ ਜ਼ਿਆਦਾ ਬਣਦਾ ਹੈਗਾ। ਤੇ ਫਿਰ ਆਪਾਂ ਜਿਹੜੀਆਂ ਕੱਟੀਆਂ ਸੀ ਥੋੜ੍ਹੀਆਂ ਜਿਹੀਆਂ ਫਰੂਟ ਚੈਰੀਆਂ, ਤੇ ਉਹ ਵੀ ਆਪਾਂ ਇਹਦੇ ਉੱਪਰ ਲਗਾ ਦਾਂਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਲਈ ਯੂਜ਼ ਕਰਾਂਗੇ ਜੀ ਇੱਕ ਸਟ੍ਰਾਬੇਰੀ ਸਿਰਪ, ਤੇ ਉਹ ਮਾਰਕੀਟ ਵਿੱਚੋਂ ਕਿਤੋਂ ਵੀ ਤੁਸੀਂ ਲੈ ਸਕਦੇ ਹੋ। ਉਹਦੇ ਵਿੱਚ ਹਰ ਤਰ੍ਹਾਂ ਦਾ ਫਲੇਵਰ ਆਉਂਦਾ ਹੈਗਾ। ਇੱਕ ਵਾਰ ਤੁਸੀਂ ਲਿਆਓਗੇ ਤੇ ਲੰਬੀ ਦੇਰ ਤੱਕ ਉਹ ਚੱਲਦਾ ਹੈਗਾ। 3 ਤੋਂ 4 ਮਿੰਟਾਂ ਦੇ ਵਿੱਚ ਇਹ ਸ਼ੇਕ ਜਿਹੜਾ ਹੈਗਾ ਬਣ ਕੇ ਤਿਆਰ ਹੋ ਜਾਂਦਾ ਤੇ ਬਹੁਤ ਹੀ ਵਧੀਆ ਚੀਜ਼ ਬਣ ਕੇ ਤਿਆਰ ਹੁੰਦੀ ਹੈ। ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਤੇ ਵੀਡੀਓ ਵਿੱਚ ਲਾਈਕ ਦਾ ਬਟਨ ਤੁਸੀਂ ਜ਼ਰੂਰ ਨੱਪ ਦਿਆ ਕਰੋ। ਵੀਡੀਓ ਨੂੰ ਸ਼ੇਅਰ ਤੁਸੀਂ ਆਪਣੇ ਆਪ ਕਰ ਦਿਓ।
ਤੇ ਆਪਣਾ ਹੋ ਗਿਆ ਜੀ ਇਹ ਸ਼ੇਕ ਤਿਆਰ। ਤੇ ਹੁਣ ਬੱਚਿਆਂ ਨੂੰ ਕਰਾਂਗੇ ਆਪਾਂ ਸਰਵ। ਤੇ ਬੱਚੇ ਤੁਹਾਨੂੰ ਪਤਾ ਹੀ ਹੈ, ਠੰਡਾ ਮਿਲ ਜੇ ਤਾਂ ਖੁਸ਼ ਹੋਣਾ ਹੀ ਹੈ ਉਹਨਾਂ ਨੇ। ਬਹੁਤ ਵਧੀਆ ਸ਼ੇਕ ਹੈ, ਬਹੁਤ ਜਲਦੀ ਵਿੱਚ ਤਿਆਰ ਹੁੰਦਾ ਹੈ। ਤੇ ਤੁਸੀਂ ਵੀ ਫੈਮਿਲੀ ਨਾਲ ਇੰਜੋਏ ਕਰੋ ਤੇ ਇੱਕ ਵਾਰੀ ਮੇਰੇ ਕਹਿਣ ਤੇ ਇਸ ਤਰੀਕੇ ਨਾਲ ਬਣਾ ਕੇ ਤੁਸੀਂ ਜ਼ਰੂਰ ਦੇਖਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।